ਫੈਸਲਾ ਜੀ ਫੈਸਲਾ ਜੀ ਤਵਾਹੀ ਹੋ ਗਈ ਸੀਗੀ ਮਲ ਦੇਖਣ ਵਾਲੀ ਗੱਲ ਹੈ ਹੀ ਨਹੀਂ ਜੋ ਅਸੀਂ ਫੈਸਲਾ ਕੀਤਾ ਕਿ ਆਪਾਂ ਨੂੰ ਵੀ ਇਹਦੇ ਵਿੱਚ ਮਤ ਕਰਨੀ ਚਾਹੀਦੀ ਉੱਥੋਂ ਜਿੱਥੇ ਜ਼ਿੰਮੇਵਾਰੀ ਦੀ ਮਤ ਦੀ ਗੱਲ ਸੀਗੀ ਜਿੱਥੇ ਬਾਕੀ ਗੱਲਾਂ ਦੀ ਮਦਦ ਦੀ ਗੱਲ ਸੀਗੀ ਉੱਥੇ ਨਾਲ ਇਹ ਵੀ ਆਈ ਕਿ ਜਿਹੜੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਉਹਨਾਂ ਦੇ ਉੱਤੇ ਵੀ ਅਸਰ ਪੈਂਦਾ ਜਿਹੜੇ ਮੰਦਰ ਦੇ ਵਿੱਚ ਪੁਜਾਰੀ ਬੈਠਾ ਹੈ ਉਹਤੇ ਵੀ ਅਸਰ ਹੁੰਦਾ ਹੈ ਜੇ ਲੋਕਾਂ ਕੋ ਕੁਝ ਨਹੀਂ ਰਹੂਗਾ ਤਾਂ ਉਹ ਵਿਚਾਰਾ ਦਾ ਵਿਚਾਰਾ ਹੋਊਗਾ ਤੇ ਫੈਲਾ ਕੀਤਾ ਵੀ ਆਪਾਂ ਇਹਨਾਂ ਨੂੰ ਵੀ ਘੱਟੋੜ 5-5000 ਰੁਪਏ ਦਈਏ ਉੱਥੇ ਅਸੀਂ ਸਾਰੇ ਦੇਖ ਕੇ ਆਏ ਸੀ ਫਿਰ ਗੱਲ ਹੋਈ ਕਿ ਜੇ ਵੀ ਉੱਥੇ ਦੇਖਦੇ ਆ ਤਾਂ ਆਪਾਂ ਇੱਥੇ ਵੀ ਸਾਡੇ ਫਸਲਾਂ ਦਾ ਕਾਫੀ ਨੁਕਸਾਨ ਹੋਇਆ ਹੈ ਪਾਣੀ ਚਾਹੇ ਘਟਾ ਹੋਇਆ ਹੈ ਇੱਕ ਇਥੇ ਬਿਮਾਰੀ ਪੈ ਗਈ ਉਹ ਬਿਮਾਰੀ ਨਾਲ ਫਸਲਾਂ ਦੀ ਤਬਾਹੀ ਹੋ ਗਈ ਤੇ ਫਿਰ ਸੋਚਿਆ ਵੀ ਕਿ ਇੱਥੇ ਵੀ ਆਪਾਂ ਇਹਨਾਂ ਦਾ ਇਹ ਥੋੜੀ ਜਿਹਾ ਮਦਦ ਕਰੀਏ ਉਸ ਮਦਦ ਦੇ ਤਹਿਤ ਇਹ ਰੱਖਿਆ ਪਹਿਲਾਂ ਇਹ ਸਮਾਨੇ ਰੱਖਿਆ ਸੀਗਾ ਤੇ ਅੱਜ ਇਹ ਰੱਖੜੀ ਪਿੰਡ ਦੇ ਵਿੱਚ ਰੱਖਿਆ ਕਿ ਸਾਰਿਆਂ ਨੂੰ ਆਪਾਂ ਮਾਨ ਸਨਮਾਨ ਨਹੀਂ ਹੁੰਦਾ ਸਤਕਾਰ ਨਹੀਂ ਆਦੀ ਕੋਈ 5000 ਰੁਪਏ ਦਾ ਕੋਹ ਤਕੜਾ ਹੋ ਜਾਣਾ ਦਾ ਕਸੂਰ ਹੋ ਜਾਣਾ ਪਰ ਇਹ ਇੱਕ ਮਾਨ ਸਨਮਾਨ ਹੁੰਦਾ ਉਹ ਮਾਨ ਸਮਝਾਇਆ ਇੱਥੇ ਰੱਖਿਆ ਤਕੜਾ ਦਾ ਕਿੰਨਾ ਪੂਰਾ ਸੀ ਕਿੰਨੀ ਰਾਸ਼ੀ ਹੈ ਜਾਰੀ ਹੈ ਤੁਹਾਡੇ ਕੋਲ ਦੇਖੋ ਟੋਟਲ ਤਾਂ 10 ਕਰੋੜ ਰੁਪਏ ਆ ਜੀ ਬਾਕੀ ਇੱਥੇ ਦੇਖਣ ਜਾਂ ਕਿ ਇੱਥੇ ਕਿੰਨੇ ਨੇ ਫਿਰ ਸਾਰੇ ਸਾਰੇ ਜਗ੍ਹਾ ਤੇ ਰੱਖਿਆ ਹੋਇਆ ਹੈ ਫਿਰ ਰੱਜ ਲਈ ਵੀ ਰੱਖਿਆ ਹੈ ਅ ਕੜਾਈ ਸਾਹਿਬ ਵੀ ਰੱਖਿਆ ਹੈ ਆਪਣਾ ਭਾਂਡੇ ਵੀ ਰੱਖਿਆ ਹੈ ਇੱਧਰ ਸਰੂਰ ਵੱਲ ਤੇ ਵੀ ਰੱਖਿਆ ਹੈ ਸਾਰੀ ਤਕਰੀਬ ਤਕਰੀਬ ਜਿੱਥੇ ਸਾਡੀ ਏਰੀਆ ਪੈਂਦਾ ਹੈ ਨਹੀਂ ਇਹ ਮੈਂ ਆਪਣੀ ਕੰਚ ਸੱਚ ਤੱਕ ਰੱਖਿਆ ਜੀ ਰਕਰ ਤਾਂ ਤੁਹਾਨੂੰ ਵੀ ਲੱਗਦਾ ਐਸਜੀਪੀਸੀ ਨੇ ਆਪਣਾ ਬਣਦਾ ਰੋਲ ਨਵਾਇਆ ਜਿਹੜੀ ਧਾਰਨ ਮੁਕ ਪ੍ਰਚਾਰਕ ਨੇ ਇਹ ਕਾਲਕਸਾਉ ਦੇ ਵੀ ਸਮੇਂ ਸਮੇਂ ਤੇ ਹੁਕਮ ਰਹੇ ਨੇ ਅਦੇਸ਼ ਰਹੇ ਨੇ ਵੀ ਉਹਨਾਂ ਦਾ ਜੀਵਨ ਚੁਪਣ ਲਈ ਕਿਹੜਾ ਐਸਟੀਪੀਸੀ ਵੀ ਜਿਹੜਾ ਉੱਪਰ ਪਰੇ ਤੁਹਾਨੂੰ ਲੱਗਦਾ ਵੀ ਐਸਟੀਪੀਸੀ ਦਾ ਹੀ ਰੋਲ ਨਵਾਇਆ ਹੈ ਦੇਖੋ ਐ ਜਗ੍ਹਾ ਦੇ ਉੱਤੇ ਜੋ ਵੀ ਜਿੰਨਾ ਕਰ ਰਿਹਾ ਮੈਂ ਸਿਰ ਤੇ ਹੀ ਗੱਲ ਕਹਿ ਰਿਹਾ ਕਿ ਹੜਾਂ ਦੇ ਵਿੱਚ ਜੋ ਜਿੰਨੀ ਮਤ ਕਰ ਰਿਹਾ ਉਹਦਾ ਸਾਨੂੰ ਸਨਮਾਨ ਨਹੀਂ ਕਰਨਾ ਚਾਹੀਦਾ ਸ਼੍ਰੋਣੀ ਕਮੇਟੀ ਆਪਣੀ ਜਗ੍ਹਾ ਤੇ ਕਰ ਰਹੀ ਹੈ ਇੱਥੇ ਕੋਈ ਬਰੋਦ ਨਹੀਂ ਚਾਹੀਦਾ ਕਿਸੇ ਨੂੰ ਮਾਰਾ ਨਹੀਂ ਕਹਿਣਾ ਚਾਹੀਦਾ ਕੋਈ ਵੱਧ ਕਰ ਸਕਦਾ ਹੈ ਕੋਈ ਘਟ ਕਰ ਸਕਦਾ ਹੈ ਮੈਂ ਕਿਹਾ ਸਾਰਾ ਕਰ ਲੈਣਾ ਜੀ ਹਰ ਬੰਦਾ ਉਹਦੇ ਵਿੱਚ ਕੰਟਰੀਬਿਊਟ ਕਰ ਰਿਹਾ ਜੋ ਵੀ ਹੈ ਅੱਜ ਇਕੱਲੇ ਆਪੇ ਨਹੀਂ ਕਰ ਰਹੇ ਸਾਰੀ ਦੁਨੀਆ ਤੋਂ ਲੋਕ ਆਏ ਨੇ ਸਰਕਾਰ ਵੀ ਆਈ ਹੈ ਸੈਂਟਰਲ ਸਰਕਾਰ ਵੀ ਹੈ ਦੂਜੇ ਸਟੇਟਾਂ ਦੀ ਸਰਕਾਰਾਂ ਵੀ ਆਈਆਂ ਨੇ ਹਰ ਬੰਦਾ ਇਨਵੋਲ ਹੋਇਆ ਸੋ ਆਪਣੀ ਡਿਊਟੀ ਬੰਦਦੇ ਹੋ ਕੇ ਜਿਹੜਾ ਜਿੰਨਾ ਕੰਮ ਕਰਾਵਾ ਐਪਰੀਸ਼ੀਏਟ ਕਰੀਏ ਆ ਗੱਲਾਂ ਫਿਰ ਬਾਅਦ ਵਿੱਚ ਰੋਜ਼ ਹਾਈ ਬਾਬੇ ਕਿਵੇਂ ਦੇਖਦੇ ਹੋ ਅੱਜ ਕਿ ਅੱਜ ਜਿਹੜਾ ਰਖੜਾ ਸਾਹਿਬ ਵੱਲੋਂ ਪੇ ਰਸ਼ ਭੇਟ ਕੀਤੀ ਜਾ ਰਹੀ ਕਿਵੇਂ ਦੇਖਦੇ ਹੋ ਸਾਰੇ ਇਸ ਜਾਨ ਇਹ ਬਹੁਤ ਵਧੀਆ ਰਖੜਾ ਸਾਹਿਬ ਵੱਲੋਂ ਕਦਮ ਚੱਕਿਆ ਗਿਆ ਜੀ ਜੋ ਅੱਜ ਗਰੰਤੀ ਸਿੰਘਾ ਦਾ ਪ੍ਰੋਪਰ ਸਤਕਾਰ ਨਹੀਂ ਹੋ ਰਿਹਾ ਅੱਜ ਕੱਲ੍ਹ ਗਰੰਥੀ ਸਿੰਘਾਂ ਦੇ ਬੇਟੇ ਜਿਹੜੇ ਬੱਚੇ ਨੇ ਉਹ ਇਸ ਲੈਂਡ 'ਚ ਪੈਨ ਨੂੰ ਨਹੀਂ ਤਿਆਰ ਕਿਉਂਕਿ ਇਹ ਸਤਕਾਰ ਹੀ ਨਹੀਂ ਬਣਦਾ ਇਸ ਗਰੰਥੀ ਸਿੰਘਾਂ ਨੂੰ ਪੂਰਾ ਮਿਲਦਾ ਪਰ ਇਹ ਰਖੜਾ ਸਾਹਿਬ ਦੀ ਪਹਿਲਾਂ ਹੀ ਬੜੀ ਉੱਚੀ ਸ਼ਖਸੀਅਤ ਨੇ ਇਹਨਾਂ ਨੇ ਇੱਕ ਪਹਿਲ ਕਦਮੀ ਕਰਕੇ ਜੋ ਗੁਰੂ ਘਰ ਦੇ ਕੇਵਲ ਗਰੰਥੀ ਸਿੰਘ ਨਹੀਂ ਉਹ ਪੰਡਤਾਂ ਦੇ ਪੰਡਿਤ ਹੋਣ ਚਾਹੇ ਮੰਦਰ 'ਚ ਚਾਹੇ ਮੌਲਵੀ ਚਾਹੇ ਕਿਸੇ ਵੀ ਅਸਥਾਨ 'ਤੇ ਸੇਵਾ ਕਰਦੇ ਨੇ ਉਹ ਸਾਰਿਆਂ ਦਾ ਮਾਣ ਸਨਮਾਨ ਕਰ ਰਹੇ ਨੇ ਇਹ ਬਹੁਤ ਵੱਡੀ ਗੱਲ ਹੈ ਜੋ ਤਰਾਸ਼ਦੀ ਹੈ ਆਪਣੇ ਵਿੱਚ ਇਹ ਸਭ ਤੋਂ ਵੱਡਾ ਸਤਕਾਰ ਗੁਰੂ ਘਰ ਦੇ ਗਰੰਥੀਆਂ ਦਾ ਪੰਡਤਾਂ ਦਾ ਮੌਲਵੀਆਂ ਦਾ ਹੋਣਾ ਚਾਹੀਦਾ ਜੋ ਆਪਾਂ ਨੂੰ ਰੱਬ ਦਾ ਸੁਨੇਹਾ ਦਿੰਦੇ ਨੇ ਪਰ ਉਹ ਦੁਨੀਆ ਸਤਕਾਰ ਨਹੀਂ ਕਰਦੀ ਇਹ ਰਖੜਾ ਸਾਹਿਬ ਬਹੁਤ ਉੱਚੀ ਸ਼ਖਸੀਅਤ ਦੇ ਮਾਲਕ ਨੇ ਜੋ ਇਹ ਪਹਿਲ ਕਦਮੀ ਕਰ ਰਹੇ ਨੇ ਜੋ ਗੁਰੂ ਘਰ ਦੇ ਗਰੰਥੀਆਂ ਦਾ ਪੰਡਤਾਂ ਦਾ ਮੌਲਵੀਆਂ ਦਾ ਹੋਰ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ ਸਾਰੇ ਧਰਮਾਂ ਨੂੰ ਇੱਕ ਉਪਜੀਵਕਾ ਵਾਸਤੇ ਰਾਸੀਦਾਨ ਕਰ ਰਹੇ ਨੇ ਜੋ ਮਹਾਰਾਜ ਕਿਰਪਾ ਕਰਨ ਇਹਨਾਂ ਦਾ ਦਾਨ ਇਹ ਥਾਏ ਪਾਉਣ ਇਹਨਾਂ ਨੂੰ ਹੋਰ ਅੱਗੇ ਤੋਂ ਬਹੁਤ ਉੱਚੇ ਪੱਧਰ ਤੇ ਵੱਡੇ ਲੈਵਲ ਤੇ ਐਜੋ ਜੀਆਂ ਸੇਵਾਵਾਂ ਕਰਨ ਦਾ ਸਮਾਜ ਸੇਵਾ ਕਰਨ ਦਾ ਪਰਮਾਤਮਾ ਬਾਲ ਉਦਮਗਿਆਰ ਬਖਸ਼ ਦੇ ਰਹਿਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਹਾਂ ਜੀ ਕੀ ਨਾਮ ਆਪਕੋ ਕੁਝ ਗਾਉਂ ਤੋਂ ਮੁਹੰਮਦ ਫੈਸਲ ਮੈਂ ਇਹੀ ਰਖੜੇ ਸੇ ਹੀ ਹੂੰ कैसे देखते हो आप आप राशि राशि बांटी है आपको भी भी मौलवी को कैसा देखिए पंजाब का पहले से ही इस चीज़ में बहुत बड़ा नाम है यहाँ पर भाईचारगी की जो मिसाल है वो पूरे हिंदुस्तान में किसी स्टेट में नहीं है अब चूँकि जैसा भाईचारा यहाँ देखने में मिलता है मैं वैसे तो उत्तर प्रदेश से आता हूँ मैं कई स्टेट में गया हुआ हूँ लेकिन ऐसा मामला मैंने कहीं नहीं देखा जो यहाँ भाईचारगी आपस में रहन सहन है कोई किसी तरह का भेदभाव नहीं है कोई किसी से हसद नहीं रखता कोई किसी के ख़िलाफ़ नहीं चलता सब आपस में आपने भी देखा होगा जब बाढ़ आई तो उसमें हमारे उत्तर प्रदेश से भी और बाकी और स्टेट से भी पंजाब की जो है मदद हुई ये क्यों हुई आपको पता है ये इसलिए हुई क्योंकि पंजाब के लोग इसके काबिल है जब ये सबसे ज़्यादा मदद करते हैं जब इन पर आन पड़ी तो फिर पूरा हिंदुस्तान इनसे पीछे नहीं रहा वजह यही है इनका दिल बहुत बड़ा है पंजाब के लोगों का और मैं तो यही कहता हूँ कि भाई जैसे पंजाब के लोग हैं अगर पूरे हिंदुस्तान में ऐसे ही लोग हो जाए तो इन फिर नफरत ही मिट जाएगी और ये है बस बोलो बहुत धन्यवाद की नाम आपका रामफल शर्मा जी कहाँ से रहने वाले कौन सा गांव ददेड़े में सेवा करते हैं मंदिर में जी हाँ जी आज रखड़ा साहब ने राशि दे रहा है बहुत बहुत धनबाद जी रखड़ा साहब का जिन्होंने ब्राह्मणाਵਾਲੇ ਔਰ ਖਾਲਸਿਆਂਵਾਲੇ ਬਹੁਤ ਸਾਰੇ ਮੌਲਵੀਆਂ ਬਲ ਦੇਖ ਕੇ ਉਹਨਾਂ ਨੇ দান দান ਕਿਤੇ ਤਰ੍ਹਾਂ ਦਾ ਜਿਹੜਾ দান ਹੈ ਆਪਣੇ ਹੱਥ ਨਾਲ ਕੀਤਾ ਹੈ ਜਿਹੜਾ দান ਹੁੰਦਾ ਹੈ ਉਹ ਸਫਲਾ ਹੁੰਦਾ ਹੈ ਬਾਕੀ ਦਾ ਫੜਾ ਸਾਹਿਬ ਨੇ ਆਪਣੇ ਨੇੜੇ ਤੜੇ ਪਿੰਡਾਂ ਦੇ ਵਿੱਚ ਬਹੁਤ ਵਧੀਆ ਕੰਮ ਕੀਤੇ ਆ ਔਰ ਪ੍ਰਮਾਤਮਾ ਇਹਨਾਂ ਦੇ ਇਸ ਤਰ੍ਹਾਂ ਇਹਨਾਂ ਦੇ ਉੱਪਰ ਅਸੀਰਵਾਦ ਭਰਿਆ ਹੱਥ ਰੱਖ ਕੇ ਪ੍ਰਮਾਤਮਾ ਕਿ ਇਹ ਨੇੜੇ ਤੇੜੇ ਦੇ ਕੰਮ ਮਤਲਬ ਪਿੰਡਾਂ ਦੇ ਵਿੱਚ ਅੱਛੇ-ਅੱਛੇ ਕੰਮ ਕਰਨਾ ਔਰ ਪਹਿਲਾਂ ਵੀ ਸਰਹਾਨਾ ਬਹੁਤ ਬੜੀਆ ਹੋ ਰਹੀ ਹੈ ਕਿਵੇਂ ਤਾਂ ਲੱਗਦਾ ਕਿ ਅੱਜ ਤੱਕ ਮੋਲਵੀਆਂ ਦਾ ਪੰਡਤਾ ਦਾ ਰਾਜਿਆ ਸੰਦਾ ਕੋਈ ਹੱਥ ਨਹੀਂ ਫੜਦਾ ਰਖੜਾ ਸਾਹਿਬ ਨੇ ਅੱਜ ਹੱਥ ਫੜਿਆ ਤੁਹਾਡਾ ਬਹੁਤ ਬੜੀਆ ਸਰਹਾਨਾ ਇਹ ਰਖੜਾ ਸਾਹਿਬ ਦੀ ਇਹ ਬਹੁਤ ਬੜੀਆ ਪਹਿਲ ਹੈ ਬਾਕੀ ਬਹੁਤ ਬੜੀਆ ਪਹਿਲ ਜਿਹੜੀ ਹੁੰਦੀ ਹੈ ਇਹ ਅੱਗੇ ਵੀ ਇਹੋ ਜਿਹੀ ਪਹਿਲਾਂ ਹੁੰਦੀਆਂ ਰਹਿਣ ਔਰ ਇਸ ਤਰ੍ਹਾਂ ਹੀ ਬ੍ਰਾਹਮਣਾਂ ਨੂੰ ਮੋਲਵੀਆਂ ਨੂੰ ਖਾਲਸਿਆਂ ਨੂੰ ਦਾਨ ਕੀਤਾ ਜਾਵੇ ਜੋ ਬ੍ਰਾਹਮਣਾ ਦਾ ਮੌਲਵੀਆ ਦਾ ਬ੍ਰਾਹਮਣਾ ਦਾ ਜੋ ਖਾਰਸੀਆ ਦਾ ਜੋ ਅਸੀਰਵਾਦ ਹੈ ਰਖੜਾ ਸਾਹਿਬ ਦੇ ਉੱਪਰ ਹੋਵੇ ਤੇ ਰਖੜਾ ਸਾਹਿਬ ਦੁਗਣੇ ਦਿਨ ਦੁਗਣੀ ਰਾਤ ਨੂੰ ਤਰੱਕੀ ਕਰਨ ਚੜ੍ਹਦੀ ਕਲਾ ਚਰਨਾਂ ਬਹੁਤ ਮਾਤਮਾ ਹੈ